PTC News ਦੇ ਡਿਜੀਟਲ ਪਲੇਟਫਾਰਮ ਤੇ ਸਵਾਗਤ ਹੈ। ਜਲੰਧਰ ਤੋਂ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਆ। ਜਲੰਧਰ ਦੇ ਰੀਜਨਲ ਪਾਸਪੋਰਟ ਆਫੀਸਰ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅਨੂਪ ਸਿੰਘ ਇਹਦਾ ਨਾਮ ਹੈ। ਸੀਬੀਆਈ ਵੱਲੋਂ ਜਿਹੜੀ ਹੈ ਕਿ ਉਹ ਸਰਚ ਕੀਤੀ ਗਈ ਸੀਗੀ। ਇਸ ਵੇਲੇ ਮੈਂ ਜਲੰਧਰ ਦੀ ਡਿਫੈਂਸ ਕਲੋਨੀ ਦੇ ਵਿੱਚ ਖੜਾ, ਜਿੱਥੇ ਆਰਪੀਓ ਦੱਸਿਆ ਜਾ ਰਿਹਾ ਹੈ ਕਿ ਰਹਿੰਦਾ ਸੀਗਾ ਅਨੂਪ ਸਿੰਘ, ਜਿਹਨੂੰ ਸੀਬੀਆਈ ਦੀਆਂ ਟੀਮਾਂ ਨੇ ਅਰੈਸਟ ਕਰ ਲਿੱਤਾ ਗਿਆ ਹੈ। ਆਫੀਸ਼ੀਅਲ ਜਿਹੜੀ ਹੈ ਕਿ ਉਹ ਜਾਣਕਾਰੀ ਅ, ਦੇ ਦਿੱਤੀ ਗਈ ਹੈ। ਸੀਬੀਆਈ ਵੱਲੋਂ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ ਹੈ। ਇੱਕ ਡਿਟੇਲ 'ਚ ਮੈਂ ਤੁਹਾਨੂੰ ਪ੍ਰੈਸ ਨੋਟ ਜ਼ਰੂਰ ਪੜ੍ਹ ਕੇ ਦੱਸਾਂਗਾ ਕਿ ਸੀਬੀਆਈ ਨੇ ਇਹ ਗੱਲ ਆਖੀ ਹੈ ਕਿ ਸਰਚ ਦੀ ਲੀਡ ਮਿਲਣ ਤੋਂ ਬਾਅਦ, ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਹਾਂ ਤੇ ਅਸੀਂ ਇੱਥੇ ਤਿੰਨ ਬੰਦਿਆਂ ਨੂੰ ਜਿਹੜਾ ਹੈ ਕਿ ਹਿਰਾਸਤ 'ਚ ਲੈਂਦੇ ਹਾਂ, ਜਿਹਦਾ ਨਾਮ ਹਰੀਓਮ ਹੈ, Assistant Passport Officer R P O Jalandhar. F I R ਦੇ ਵਿੱਚ ਬਕਾਇਦਾ ਨਾਮ ਲੈ ਕੇ ਜਿਹੜਾ ਕਿ ਮੈਂਸ਼ਨ ਕੀਤਾ ਗਿਆ, ਅਨੂਪ ਸਿੰਘ, Regional Passport Officer Jalandhar, Sanjay Srivastava, Assistant Passport Officer Jalandhar ਵਜੋਂ, ਜੋ ਕਿ ਜਲੰਧਰ ਦੇ ਰੀਜਨਲ ਪਾਸਪੋਰਟ ਆਫਿਸ ਦੇ ਵਿੱਚ ਤੈਨਾਤ ਸੀਗੇ, ਜਿਸ ਤੋਂ ਬਾਅਦ ਇਹਨਾਂ ਨੂੰ ਇੱਥੇ ਦੀ ਗ੍ਰਿਫਤਾਰੀ ਕੀਤੀ ਗਈ ਹੈ। ਹੁਣ ਇਸ ਮਾਮਲੇ ਦੀ ਮੈਂ ਤੁਹਾਨੂੰ ਇੱਕ ਅਹਿਮ ਕੜੀ ਦੱਸਾਂ ਕਿ ਅਹਿਮ ਕੜੀ ਕਿਸ ਤਰੀਕੇ ਦੇ ਨਾਲ ਬਣੀ ਤੇ ਇਹ ਜਿਹੜਾ ਗ੍ਰਿਫਤਾਰੀ ਤੱਕ ਸੀਬੀਆਈ ਨੇ ਮਾਮਲਾ ਜਿਹੜਾ ਪਹੁੰਚਾਇਆ ਹੋਇਆ। ਸੀਬੀਆਈ ਦੇ ਕੋਲ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਇੱਕ ਕੰਪਲੇਂਟ ਆਂਦੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਇਹ ਗੱਲ ਦੀ ਦਾਅਵਾ ਕਰਦਾ ਕਿ ਉਹ ਆਪਣੀ ਗ੍ਰੈਂਡ ਡਾਟਰ ਅਤੇ ਗ੍ਰੈਂਡ ਸਨ ਦਾ ਜਿਹੜਾ ਕਿ ਉਹ ਫਰੈਸ਼ ਪਾਸਪੋਰਟ ਬਣਵਾਉਣ ਵਾਸਤੇ ਜਿਹੜਾ ਕਿ ਇਹਨਾਂ ਕੋਲ ਅਪਰੋਚ ਕਰਦਾ। ਅਪਰੋਚ ਕਰਨ ਤੋਂ ਬਾਅਦ ਕਿ ਹਰੀਓਮ ਹਰੀਓਮ ਜਿਹਦਾ ਪਦ ਜਿਹੜਾ ਹੈ ਕਿ ਉਹ ਅਸਿਸਟੈਂਟ ਪਾਸਪੋਰਟ ਆਫੀਸਰ ਦਾ ਵੈ, ਉਹ ਉਹਨੂੰ ਸਟੇਟਸ ਜਾਣਨ ਵਾਸਤੇ ਜਿਹੜਾ ਕਿ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਹੈ ਕਿ ਰਿਸ਼ਵਤ ਦੀ ਡਿਮਾਂਡ ਕਰਦਾ ਵੈ। ਪੱਚੀ ਹਜ਼ਾਰ ਦੀ ਰਿਸ਼ਵਤ ਦੀ ਡਿਮਾਂਡ ਕਰਨ ਤੋਂ ਬਾਅਦ ਟਰੈਪ ਲਗਾਇਆ ਜਾਂਦਾ ਵੈ ਕਿ ਉਸ ਤੋਂ ਬਾਅਦ ਸੀਬੀਆਈ ਅੱਗੇ ਮਾਮਲੇ ਨੂੰ ਲੀਡ ਕਰਦੀ ਹੈ ਤੇ ਜਦੋਂ ਸੂਤਰਧਾਰ ਆਪਸ ਦੇ ਵਿੱਚ ਮਿਲਦੇ ਨੇ ਤੇ ਇਸ ਘਰ ਦੇ ਵਿੱਚ ਰੇਡ ਕੀਤੀ ਜਾਂਦੀ ਹੈ। ਤੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਆਫੀਸ਼ੀਏਟਿੰਗ ਜਿਹੜੀ ਹੈ ਕਿ ਉਹ ਸੀਬੀਆਈ ਵੱਲੋਂ ਰਿਲੀਜ਼ ਕਰ ਦਿੱਤੀ ਗਈ ਹੈ, ਉਹਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਵੀਹ ਲੱਖ ਰੁਪਏ ਦੇ ਕਰੀਬ ਜਿਹੜੀ ਹੈ ਕਿ ਉਹ ਰਿਕਵਰੀ ਵੀ ਹੋਈ ਹੈ। ਇਸ ਤੋਂ ਇਲਾਵਾ ਪੱਚੀ ਲੱਖ ਦੀ ਜਿਹੜੀ ਹੈ ਕਿ ਸਰਚ ਨੂੰ ਲੈ ਕੇ ਵੀ ਜਿਹੜਾ ਕਿ ਹੋਰ ਸੀਬੀਆਈ ਆਪਦੇ ਪੱਧਰ ਦੇ ਉੱਤੇ ਇਨਕੁਆਇਰੀ ਕਰ ਰਹੀ ਹੈ। ਤਸਵੀਰਾਂ ਜਿਹੜੀਆਂ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ, ਜਿੱਥੇ ਪਾਸਪੋਰਟ ਅਫਸਰ ਰਹਿੰਦਾ ਸੀਗਾ ਉਸ ਘਰ ਦੇ ਵਿੱਚ ਦੀਆਂ ਤਸਵੀਰਾਂ ਨੇ, ਜਿੱਥੋਂ ਹੁਣ ਬਾਕੀ ਅਧਿਕਾਰੀ ਜਿਹੜੇ ਨੇ ਕਿ ਹੋਰ ਦਸਤਾਵੇਜ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਪਏ ਨੇ। ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਹੋਰ ਕਿਸ ਤਰੀਕੇ ਦੇ ਫੈਕਟ ਸਾਹਮਣੇ ਨਿਕਲਦੇ ਨੇ ਤੇ ਕੀ ਅੱਗੇ ਹੋਰ ਗੱਲਬਾਤ ਨਿਕਲਦੀ ਹੈ। ਇਸ ਮਾਮਲੇ ਦੇ ਵਿੱਚ ਇੱਕ ਹੋਰ ਜੁੜੀ ਮੈਂ ਤੁਹਾਨੂੰ ਅਪਡੇਟ ਦੇ ਦਿਆਂ ਕਿ ਜਲੰਧਰ ਜਿਹੜਾ ਹੈ ਕਿ ਉਹ ਐਨ ਆਰ ਆਈ ਬੈਲਟ ਮੰਨਿਆ ਜਾਂਦਾ ਹੈ। ਦੁਆਬੇ ਦੇ ਵਿੱਚ ਵੱਡੇ ਇੱਕ ਪੱਧਰ ਦੇ ਉੱਤੇ ਲੋਕਾਂ ਦਾ ਜਿਹੜਾ ਹੈ ਕਿ ਇੱਥੋਂ ਪਲਾਨ ਹੁੰਦਾ ਹੈ, ਲੋਕ ਬਾਹਰ ਜਾਂਦੇ ਨੇ। ਸੰਤ ਸੀਚੇਵਾਲ ਹੋਰਾਂ ਕੋਲ ਇੱਕ ਕੰਪਲੇਂਟ ਆਂਦੀ ਹੈ। ਹਾਲਾਂਕਿ ਉਹਨਾਂ ਵੱਲੋਂ ਜਿਹੜਾ ਕਿ ਦਾਅਵਾ ਜ਼ਰੂਰ ਇਹ ਗੱਲ ਦਾ ਕੀਤਾ ਜਾਂਦਾ ਹੈ ਕਿ ਸਾਡੇ ਕੋਲ ਬਹੁਤ ਸਮੇਂ ਤੋਂ ਜਿਹੜੀਆਂ ਨੇ ਕਿ ਲੋਕਾਂ ਦੀਆਂ ਕੰਪਲੇਂਟਸ ਆਉਂਦੀਆਂ ਸੀ ਕਿ ਕਿਸੇ ਨੇ ਪਾਸਪੋਰਟ ਦਾ ਜੇਕਰ ਕੰਮ ਕਰਵਾਉਣਾ ਹੈ ਤੇ ਉਹ ਜਲੰਧਰ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਹੱਥ ਪੱਲਾ ਜਿਹੜਾ ਕਿ ਨਹੀਂ ਫੜਾਇਆ ਜਾਂਦਾ। ਪਰ ਜਿਸ ਤਰੀਕੇ ਦੇ ਨਾਲ ਇਹ ਸਾਰੀ ਸਿਚੁਏਸ਼ਨ ਬਣਦੀ ਹੈ ਤੇ ਸੀਚੇਵਾਲ ਹੋਰਾਂ ਨੇ ਇਹ ਗੱਲ ਜ਼ਰੂਰ ਆਖੀ ਹੈ, ਉਹਨਾਂ ਦੇ ਅਫੀਸ਼ੀਅਲ ਵੱਲੋਂ ਗੱਲ ਪਤਾ ਲੱਗੀ ਹੈ ਕਿ ਅਸੀਂ ਸਾਰੀਆਂ ਕੰਪਲੇਂਟਾਂ ਨੂੰ ਜਿਹੜਾ ਹੈ ਕਿ ਆਪਦੇ ਪੱਧਰ ਦੇ ਉੱਤੇ ਜ਼ਮੀਨੀ ਹਕੀਕਤ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜ਼ਮੀਨੀ ਹਕੀਕਤ ਜਾਣਨ ਤੋਂ ਬਾਅਦ ਸਾਨੂੰ ਕਿਤੇ ਨਾ ਕਿਤੇ ਇਸ ਮਾਮਲਿਆਂ ਦੇ ਵਿੱਚ ਸੱਚਾਈ ਮਿਲਦੀ ਹੈ, ਜਿਸ ਤੋਂ ਬਾਅਦ ਅਸੀਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਕਿ ਵੱਧ ਚੜ੍ਹ ਕੇ ਜਿਹੜਾ ਹੈ ਕਿ ਉਹ ਇਨਕੁਆਇਰੀ ਕੀਤੀ ਜਾਵੇ, ਤਾਂ ਕਿ ਜਲੰਧਰ ਦੇ ਰੀਜਨਲ ਪਾਸਪੋਰਟ ਅਫਸਰ ਵੱਲੋਂ ਜਾਂ ਜਲੰਧਰ ਦੇ ਰੀਜਨਲ ਪਾਸਪੋਰਟ ਜਿਹੜਾ ਕਿ ਆਫੀਸਰ ਦਾ ਜਿਹੜਾ ਕੈਂਪ ਹੈ, ਉਹਦੇ ਵਿੱਚ ਆ ਕੇ ਛਾਣਬੀਨ ਕੀਤੀ ਜਾਵੇ। ਲੋਕਾਂ ਨੂੰ ਜਿਹੜੀ ਦਿੱਕਤ ਪਰੇਸ਼ਾਨੀਆਂ ਹੋ ਰਹੀਆਂ ਨੇ, ਹਾਲਾਂਕਿ ਜ਼ਿਕਰ ਜ਼ਰੂਰ ਇਹ ਕੰਪਲੇਂਟ ਦਾ ਕੀਤਾ ਗਿਆ ਕਿ ਜੇਕਰ ਕਿਸੇ ਵਿਅਕਤੀ ਨੇ ਆਪ ਦਾ ਨਾਮ ਜਿਹੜਾ ਕਿ ਪਾਸਪੋਰਟ ਦੇ ਵਿੱਚ ਠੀਕ ਕਰਵਾਉਣਾ, ਹਾਲਾਂਕਿ ਲੋਕਾਂ ਨੇ ਜ਼ਰੂਰ ਦਾਅਵਾ ਕੀਤਾ ਹੈ ਕਿ ਮੈਂ ਜਿਹੜਾ ਕਿ ਆਪਣਾ ਨਾਮ ਮਸਲਨ ਦੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਪੁਨੀਤ ਦੱਸਿਆ ਤੇ ਉਹਨਾਂ ਨੇ ਪੀ, ਜਦ ਕਿ ਸਪੈਲਿੰਗ ਬੰਦੇ ਸੀ P U N E E T ਦੇ, ਤੇ ਇਹਨਾਂ ਨੇ ਆਪਣੇ ਵੱਲੋਂ P I N E E T ਕਰਕੇ ਜਿਹੜਾ ਕਿ ਪਾਤਾ, ਜਿਸ ਤੋਂ ਬਾਅਦ ਕਿ ਬਾਕੀ ਡਾਕੂਮੈਂਟਸ ਦੇ ਨਾਲ ਮੇਰੇ ਦਸਤਾਵੇਜ਼ ਮੇਲ ਨਹੀਂ ਖਾਂਦੇ। ਇਸੇ ਤਰੀਕੇ ਦੀਆਂ ਹੋਰ ਕੰਪਲੇਂਟ ਸੀ, ਸਰਨੇਮ ਕਿਸੇ ਨੇ ਠੀਕ ਕਰਵਾਉਣਾ ਸੀ ਜਾਂ ਸਰਨੇਮ ਚੜਵਾਉਣਾ ਸੀਗਾ, ਇਹਨੂੰ ਲੈ ਕੇ ਕਈ ਦਸਤਾਵੇਜ਼ਾਂ ਵੱਲੋਂ ਜਿਹੜਾ ਹੈ ਕਿ ਉਹ ਪੁੱਛਗਿੱਛ ਜਿਹੜਾ ਕਿ ਕੀਤੀ ਜਾਂਦੀ ਹੈ ਤੇ ਹਰਾਸਮੈਂਟ ਕੀਤੀ ਜਾਂਦੀ ਹੈ ਤੇ ਕੰਮ ਕਰਨ ਦੇ ਬਦਲੇ ਦੇ ਵਿੱਚ ਇੱਕ ਵੱਡੀ ਰਕਮ ਜਿਹੜੀ ਹੈ ਕਿ ਉਹ ਹਾਸਲ ਕੀਤੀ ਜਾਂਦੀ ਹੈ, ਜਿਸ ਦਾ ਇਵਜ਼ ਅੱਜ ਇਹ ਨਿਕਲਿਆ। ਸੀਬੀਆਈ ਨੇ ਇਨਕੁਆਇਰੀ ਕੀਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੀ, ਮਾਫ ਕਰਨਾ, ਇਨਕੁਆਇਰੀ ਕੀਤੀ ਗਈ ਹੈ ਉਹ ਵੱਖਰਾ ਮਾਮਲਾ ਹੈ ਤੇ ਵੀਹ ਲੱਖ ਦੀ ਜਿਹੜੀ ਰਿਸ਼ਵਤ ਦੀ ਗੱਲ ਆਖੀ ਗਈ ਹੈ ਕਿ ਉਹ ਰਿਕਵਰ ਹੋਈ ਹੈ। ਹੁਣ ਉਹ ਵੀਹ ਲੱਖ ਰੁਪਈਆ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਕਵਰ ਕੀਤਾ ਹੈ? ਨਵੇਂ ਪਾਸਪੋਰਟ ਦੀ ਇੰਨੀ ਫੀਸ ਇਹਨਾਂ ਵੱਲੋਂ ਲਿੱਤੀ ਜਾਂਦੀ ਸੀ। ਤੇ ਦੂਸਰੀ ਤੀਸਰੀ ਜਿਹੜੀ ਗੱਲ ਇਹਦੇ ਵਿੱਚ ਇੱਕ ਹੋਰ ਨਿਕਲ ਕੇ ਸਾਹਮਣੇ ਆਈ ਹੈ ਕਿ ਸੂਤਰ ਇਹ ਵੀ ਦੱਸਦੇ ਨੇ ਕਿ ਬੜੀ ਦੇਰ ਤੋਂ ਸ਼ੱਕ ਸੀਗਾ ਕਿ ਜਲੰਧਰ ਦੇ ਪਾਸਪੋਰਟ ਜਿਹੜਾ ਦਫ਼ਤਰ ਦੇ ਵਿੱਚੋਂ ਬਹੁਤ ਜਲਦੀ ਤੇ ਤੇਜ਼ੀ ਦੇ ਨਾਲ ਜਿਹੜਾ ਕਿ ਉਹ ਪਾਸਪੋਰਟ ਬਣਾਏ ਜਾ ਰਹੇ ਨੇ। ਹਾਲਾਂਕਿ ਕਈ ਮਾਮਲਿਆਂ ਦੇ ਵਿੱਚ ਇਹ ਸੂਤਰ ਇਹ ਵੀ ਦੱਸਦੇ ਪਏ ਨੇ ਕਿ ਸਵੇਰੇ ਪਾਸਪੋਰਟ ਅਪਲਾਈ ਕੀਤਾ ਤੇ ਰਾਤ ਨੂੰ ਜਿਹੜਾ ਹੈ ਕਿ ਉਹ ਪਾਸਪੋਰਟ ਬਣ ਕੇ ਹੱਥ 'ਚ ਵੀ ਦਿੱਤਾ ਗਿਆ, ਜਿਹਦੇ ਇਵਜ਼ ਵਿੱਚ ਮੋਟੀ ਰਕਮ ਕੀਤੀ ਜਾਂਦੀ ਹੈ। ਚੌਥੀ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਇੱਕ ਇਹੀ ਹੈ ਕਿ ਕੁਝ ਸਾਲ ਪਹਿਲਾਂ ਜਿਹੜਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਮਾਛੀਵਾੜੇ ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਜਿਹੜਾ ਕਿ ਕੰਪਲੇਂਟ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਬੇਟਾ ਜਿਹੜਾ ਹੈ ਕਿ ਡੋਂਕੀ ਦੇ ਜ਼ਰੀਏ ਜਿਹੜਾ ਕਿ ਅਮਰੀਕਾ ਭੇਜਣਾ ਸੀ, ਤਾਂ ਮੈਕਸੀਕੋ ਤੋਂ ਬਾਅਦ ਜਿਹੜਾ ਕਿ ਕਿਸੇ ਵੀ ਤਰੀਕੇ ਦਾ ਬੇਟੇ ਦਾ ਜਿਹੜਾ ਕਿ ਥਹੁ ਪਤਾ ਨਹੀਂ ਲੱਗ ਪਾਇਆ। ਉਸ ਤੋਂ ਬਾਅਦ ਜਿਹੜਾ ਕਿ ਦੋ ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ, ਜਿਹਦਾ ਨਾਂ ਇੱਕ ਦਾ ਅਵਤਾਰ ਸਿੰਘ ਦੱਸਿਆ ਜਾਂਦਾ, ਦੂਸਰੇ ਦਾ ਨਾਂ ਜਿਹੜਾ ਕਿ ਪ੍ਰਦੀਪ ਕੁਮਾਰ ਦੱਸਿਆ ਜਾ ਰਿਹਾ ਹੈ। ਕਿ ਇਸੇ ਮਾਮਲੇ ਦੇ ਵਿੱਚ ਸੀਬੀਆਈ ਨੇ ਜਿਹੜਾ ਕਿ ਉਹ ਕੰਪਲੇਨੈਂਟ ਦੇ ਨਾਲ ਆਪਣਾ ਵਾਰਤਾਲਾਪ ਕੀਤਾ, ਦੋ ਦਿਨ ਪਹਿਲਾਂ ਉਹਦੇ ਕੋਲ ਪੁੱਛਗਿੱਛ ਕੀਤੀ। ਹਾਲਾਂਕਿ ਦੱਸਿਆ ਜ਼ਰੂਰ ਜਾ ਰਿਹਾ, ਸੂਤਰ ਇਹ ਵੀ ਦੱਸਦੇ ਨੇ ਕਿ ਉਸ ਮਾਮਲੇ ਨੂੰ ਵੀ ਲੈ ਕੇ ਜਿਹੜਾ ਕਿ ਇਨਕੁਆਇਰੀ ਜ਼ਰੂਰ ਇੱਥੇ ਕੀਤੀ ਗਈ ਹੈ, ਕਿਉਂਕਿ ਇੱਕ ਜਿਹੜਾ ਅਕਿਊਜ਼ਡ ਹੈ, ਜਿਹਦਾ ਐਫ ਆਈ ਆਰ ਦੇ ਵਿੱਚ ਨਾਮ ਹੈ, ਉਹਦੀ ਗੱਲਬਾਤ ਦੱਸੀ ਜਾ ਰਹੀ ਕਿ ਮਿਲੀ ਭੁਗਤ ਜਿਹੜੀ ਹੈ ਕਿ ਰੀਜਨਲ ਪਾਸਪੋਰਟ ਅਫਸਰ ਜਲੰਧਰ ਦੇ ਨਾਲ ਜਿਹੜੀ ਹੈ ਕਿ ਸੀਗੀ ਤੇ ਰਾਤੋਂ ਰਾਤ ਜਿਹੜਾ ਕਿ ਜਲਦਬਾਜ਼ੀ ਦੇ ਵਿੱਚ ਉਹ ਪਾਸਪੋਰਟ ਬਣਾਉਂਦੇ ਸੀ ਤੇ ਨੈਕਸਸ ਸਾਰਾ ਜਿਹੜਾ ਇਹ ਚੱਲ ਰਿਹਾ ਸੀ। ਦੂਸਰੀ ਮੈਂ ਗੱਲ ਕਰਾਂਗਾ ਕਿ ਸੀਚੇਵਾਲ ਹੋਰਾਂ ਦੀ ਜਿਹੜੀ ਕੰਪਲੇਂਟ ਸੀਗੀ, ਉਹਦੇ ਵਿੱਚ ਵੀ ਇਹ ਗੱਲਾਂ ਆਖੀਆਂ ਗਈਆਂ ਸੀ ਕਿ ਜਲੰਧਰ ਦਾ ਰੀਜਨਲ ਪਾਸਪੋਰਟ ਅਫਸਰ ਜਿਹੜਾ ਹੈ ਤੇ ਰੀਜਨਲ ਪਾਸਪੋਰਟ ਆਫਿਸ ਹੈ, ਉਹਦੇ ਵਿੱਚ ਜਿਹੜਾ ਕਿ ਇੱਕ ਵੱਡੇ ਪੱਧਰ ਤੇ ਏਜੰਟਾਂ ਦਾ ਖੇਡ ਚੱਲਦਾ ਪਿਆ ਵਾ। ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ। ਜਿਸ ਤਰੀਕੇ ਦੇ ਨਾਲ ਜੋ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹ ਆਪਣੇ ਦੇ ਵਿੱਚ ਚਿੰਤਾ ਦਾ ਵਿਸ਼ਾ ਹੈ, ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ। ਪਰ ਅੱਜ ਦੀ ਇਹ ਇੱਕ ਵੱਡੀ ਅਪਡੇਟ ਹੈ ਕਿ ਜਲੰਧਰ, ਜਿਹਨੂੰ ਦੁਆਬੇ ਦਾ ਹੱਬ ਜੇ ਕਹਿ ਲਈਏ ਜਾਂ ਐਨ ਆਰ ਆਈਆਂ ਦੀ ਇੱਕ ਚੰਗੀ ਬੈਲਟ ਕਹਿ ਲਈਏ, ਜਿੱਥੋਂ ਲੋਕ ਵੱਡੇ ਪੱਧਰ ਤੇ ਜਿਹੜਾ ਕਿ ਵਿਦੇਸ਼ਾਂ 'ਚ ਜਾਂਦੇ ਨੇ, ਪਾਸਪੋਰਟ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹਦੇ ਤੋਂ ਬਿਨਾਂ ਜਿਹੜਾ ਕਿ ਕੋਈ ਵਿਦੇਸ਼ ਜਾਣ ਦਾ ਸੋਚ ਵੀ ਨਹੀਂ ਸਕਦਾ, ਤੇ ਉਸ ਨੂੰ ਬਣਾਉਣ ਵਾਸਤੇ ਹੀ ਜਿਸ ਤਰੀਕੇ ਦੀ ਇੱਥੇ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਤਰੀਕੇ ਦੇ ਨਾਲ ਸਾਰੀ ਬਾਤ ਕੀਤੀ ਜਾ ਰਹੀ ਸੀਗੀ, ਉਹਨੂੰ ਲੈ ਕੇ ਅੱਜ ਸੀਬੀਆਈ ਨੇ ਆਪਣੇ ਇਸ ਮਾਮਲੇ ਨੂੰ ਲੈ ਕੇ ਇਨਕੁਆਇਰੀ ਕੀਤੀ ਹੈ। ਇਨਕੁਆਇਰੀ ਕਰਨ ਤੋਂ ਬਾਅਦ ਫਿਰ ਹੁਣ ਜਿਹੜੀ ਅੱਗੇ ਕਾਰਵਾਈ ਕੀਤੀ ਹੈ। ਪਰ ਤਸਵੀਰਾਂ ਇੱਕ ਵਾਰ ਫਿਰ ਸਾਂਝੀਆਂ ਕਰਾਂਗੇ ਘਰ ਦੇ ਅੰਦਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਸੀਬੀਆਈ ਦੇ ਅਧਿਕਾਰੀ ਜਿਹੜੇ ਨੇ ਕਿ ਲੰਬੇ ਸਮੇਂ ਤੋਂ ਜਿਹੜਾ ਕਿ ਇਨਕੁਆਇਰੀ ਕਰ ਰਹੇ ਨੇ, ਹੋਰ ਦਸਤਾਵੇਜ਼ ਛਾਣ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹ ਹੁਣ ਅੱਗੇ ਮਾਮਲੇ ਦੇ ਵਿੱਚ ਹੋਰ ਸਿਰ ਜੁੜਦੇ ਨੇ, ਕਿਸ ਤਰੀਕੇ ਦੇ ਨਾਲ ਜੋ ਦਸਤਾਵੇਜ਼ ਲੈ ਕੇ ਜਾਏ ਗਏ ਨੇ, ਕਿ ਫਰੈਸ਼ ਪਾਸਪੋਰਟ ਦੇ ਹੀ ਮਾਮਲੇ ਦੇ ਵਿੱਚ ਜਿਹੜਾ ਕਿ ਇਨਕੁਆਇਰੀ ਏਡੀ ਵੱਡੀ ਕੀਤੀ ਗਈ ਹੈ, ਜਿਹੜੀ ਰਿਸ਼ਵਤ ਲਈ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ 'ਚ ਹੋਰ ਕੀ ਰਿਕਵਰੀਆਂ ਹੁੰਦੀਆਂ ਨੇ, ਡਾਕੂਮੈਂਟੇਸ਼ਨ ਜਿਹੜੀ ਸੀਬੀਆਈ ਨੇ ਆਪਣੇ ਕਬਜ਼ੇ 'ਚ ਲਈ ਹੈ ਉਹਨਾਂ ਤੋਂ ਅੱਗੇ ਕੀ ਤੱਥ ਜੁੜਦੇ ਨੇ ਤੇ ਅਗਲੀ ਅਪਡੇਟ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC News, Jalandhar.